ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣਾ ਜਿਹੜਾ ਅੱਜ ਦਾ ਵਿਸ਼ਾ ਹੈ, ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਪਾਠ ਦੇ ਬਾਰੇ ਜਿਸ ਦੇ ਅੱਗੇ ਤੁਹਾਡੀ ਕੋਈ ਵੀ ਇੱਛਾ ਨਹੀਂ ਅੜ ਸਕਦੀ। ਸੋ ਸਾਧ ਸੰਗਤ ਜੀ, ਉਸ ਬਾਰੇ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਅਸੀਂ 13 ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਭਰੋਸਾ ਰੱਖ ਕੇ ਇਹ ਪਾਠ ਕਰ ਲੈਂਦੇ ਹਾਂ ਤਾਂ ਸਾਧ ਸੰਗਤ ਜੀ, ਸਾਡੀ ਹਰ ਇੱਕ ਇੱਛਾ ਜ਼ਰੂਰ ਪੂਰੀ ਹੋ ਜਾਵੇਗੀ, ਸਾਡੀ ਅਰਦਾਸ ਵਾਹਿਗੁਰੂ ਦੇ ਕੰਨਾਂ ਤੱਕ ਪਹੁੰਚ ਜਾਵੇਗੀ। ਤਾਂ ਸਾਧ ਸੰਗਤ ਜੀ, ਅੱਜ ਇਸੇ ਹੀ ਜ਼ਰੂਰੀ ਵਿਸ਼ੇ ਤੇ ਗੱਲ ਕਰਾਂਗੇ, ਪਰ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਸਾਧ ਸੰਗਤ ਜੀ, ਮਨੁੱਖ ਦੀ ਹਰ ਦੌੜ, ਹਰ ਮਿਹਨਤ ਤੇ ਹਰ ਸੰਘਰਸ਼ ਦੇ ਪਿੱਛੇ ਕਿਸੇ ਨਾ ਕਿਸੇ ਇੱਛਾ ਦੀ ਤਾਕਤ ਕੰਮ ਕਰ ਰਹੀ ਹੁੰਦੀ ਹੈ। ਸਾਧ ਸੰਗਤ ਜੀ, ਕਹਿਣ ਦਾ ਭਾਵ ਹੈ ਕਿ ਮਨੁੱਖ ਜੋ ਵੀ ਕੰਮ ਕਰਦਾ ਹੈ, ਉਸ ਪਿੱਛੇ ਉਸ ਦਾ ਕੋਈ ਨਾ ਕੋਈ ਫਲ ਪ੍ਰਾਪਤ ਜ਼ਰੂਰ ਕਰਨਾ ਉਹ ਚਾਹ ਰਿਹਾ ਹੁੰਦਾ ਹੈ। ਸਾਧ ਸੰਗਤ ਜੀ, ਕੋਈ ਵਿਅਕਤੀ ਧਨ ਦੀ ਖਾਤਰ ਦਿਨ ਰਾਤ ਇੱਕ ਕਰਦਾ ਹੈ, ਕੋਈ ਸਫਲਤਾ ਦੇ ਸਿਖਰ ਤੇ ਪਹੁੰਚਣ ਦੇ ਲਈ ਅਤੇ ਕਈ ਮਾਤਾ-ਪਿਤਾ ਬੱਚਿਆਂ ਦੀ ਖੁਸ਼ੀ ਲਈ ਆਪਣਾ ਜੀਵਨ ਸਮਰਪਿਤ ਕਰ ਦਿੰਦੇ ਹਨ। ਪਰ ਸਾਧ ਸੰਗਤ ਜੀ, ਸੋਚੋ, ਜਦੋਂ ਸਾਡੀਆਂ ਇਹ ਇੱਛਾਵਾਂ ਪੂਰੀਆਂ ਵੀ ਹੋ ਜਾਂਦੀਆਂ ਹਨ ਤਾਂ ਵੀ ਮਨੁੱਖ ਦੇ ਅੰਦਰ ਇੱਕ ਖਾਲੀਪਣ ਮਹਿਸੂਸ ਹੁੰਦਾ ਹੈ। ਇਹ ਸੋਚ ਵਿੱਚ ਫਿਰ ਪੈ ਜਾਂਦਾ ਹੈ ਕਿ ਮੈਂ ਤਾਂ ਸਭ ਕੁਝ ਪ੍ਰਾਪਤ ਕਰ ਲਿਆ, ਪਰ ਇਹ ਦਿਲ ਕਿਉਂ ਨਹੀਂ ਭਰਦਾ, ਕਿਉਂਕਿ ਮੇਰੇ ਮਨ ਨੂੰ ਸ਼ਾਂਤੀ ਕਿਉਂ ਨਹੀਂ ਮਿਲ ਰਹੀ। ਤਾਂ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਬਹੁਤੇ ਪਰਿਵਾਰਾਂ ਵਿੱਚ ਇਹੀ ਸਮੱਸਿਆ ਹੈ। ਬਿਨਾਂ ਕਾਰਨ ਦੇ ਉਹਨਾਂ ਦੇ ਘਰ ਵਿੱਚ ਝਗੜਾ ਰਹਿੰਦਾ ਹੈ, ਪਰੇਸ਼ਾਨੀ ਰਹਿੰਦੀ ਹੈ, ਬਿਨਾਂ ਕਾਰਨ ਹੀ ਚਿੰਤਾ ਤੇ ਪਰੇਸ਼ਾਨੀ ਬਣੀ ਹੀ ਰਹਿੰਦੀ ਹੈ, ਜਿਸ ਦੇ ਕਾਰਨ ਉਹਨਾਂ ਨੂੰ ਫਿਰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ। ਤਾਂ ਸਾਧ ਸੰਗਤ ਜੀ, ਇਹ ਖਾਲੀਪਣ ਕਿਸੇ ਬਾਹਰੀ ਚੀਜ਼ ਦੀ ਘਾਟ ਨਾਲ ਨਹੀਂ ਹੁੰਦਾ। ਸਾਧ ਸੰਗਤ ਜੀ, ਅਸਲ ਵਿੱਚ ਆਤਮਾ ਦੀ ਖੋਜ ਦੀ ਘਾਟ ਹੁੰਦੀ ਹੈ, ਕਿਉਂਕਿ ਅਸੀਂ ਦੁਨੀਆ ਵਿੱਚ ਸੁੱਖ ਭਾਲਦੇ ਹਾਂ, ਪਰ ਸੁੱਖ ਦਾ ਅਸਲ ਸੋਮਾ ਤਾਂ ਸਾਡੇ ਅੰਦਰ ਹੀ ਵਸਦਾ ਹੈ। ਕਿਉਂਕਿ ਸਾਧ ਸੰਗਤ ਜੀ, ਗੁਰਬਾਣੀ ਵੀ ਸਾਨੂੰ ਹਮੇਸ਼ਾ ਇਹੋ ਸੁਨੇਹਾ ਦਿੰਦੀ ਹੈ ਕਿ ਜੋ ਵੀ ਬੰਦਾ ਬਾਹਰ ਖੋਜਦਾ ਫਿਰਦਾ ਹੈ, ਲੱਭਦਾ ਫਿਰਦਾ ਹੈ, ਉਹ ਤਾਂ ਮਨੁੱਖ ਦੇ ਅੰਦਰ ਹੀ ਹੈ, ਪਰ ਅਸੀਂ ਆਪਣੀਆਂ ਅੱਖਾਂ ਨੂੰ ਬਾਹਰ ਵੱਲ ਮੋੜ ਲੈਂਦੇ ਹਾਂ ਅਤੇ ਅਸੀਂ ਆਪਣੇ ਅੰਦਰ ਵੱਲ ਝਾਕਦੇ ਹੀ ਨਹੀਂ। ਪਰ ਸਾਧ ਸੰਗਤ ਜੀ, ਅੱਜ ਇੱਕ ਅਜਿਹੇ ਪਾਠ ਦੀ ਗੱਲ ਕਰਾਂਗੇ, ਸ਼ਬਦ ਦੀ ਗੱਲ ਕਰਾਂਗੇ, ਜੋ ਸਾਡੀ ਰੂਹ ਤੱਕ ਹਰ ਇੱਛਾ ਨੂੰ ਪੂਰੀ ਕਰ ਦੇਵੇਗਾ। ਸਾਧ ਸੰਗਤ ਜੀ, ਨਾਲ ਹੀ ਨਾਲ ਤੁਸੀਂ ਇਸ ਪਾਠ ਨੂੰ ਕਰਨ ਦੀ ਵਿਧੀ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ। ਸੋ ਸੰਗਤ ਦੀ ਇੱਛਾ ਅਤੇ ਆਪਣੇ ਆਪ ਵਿੱਚ ਕੋਈ ਗਲਤ ਚੀਜ਼ ਨਹੀਂ ਹੁੰਦੀ। ਇੱਛਾ ਤਾਂ ਜੀਵਨ ਨੂੰ ਚਲਾਉਣ ਦੀ ਤਾਕਤ ਹੁੰਦੀ ਹੈ। ਇੱਛਾ ਦੇ ਸਿਰ ਤੇ ਹੀ ਤਾਂ ਬੰਦਾ ਤੁਰਿਆ ਫਿਰਦਾ ਹੈ। ਜਦੋਂ ਸਾਡੇ ਮਨ ਵਿੱਚ ਕੋਈ ਇੱਛਾ ਹੁੰਦੀ ਹੈ ਤਾਂ ਹੀ ਅਸੀਂ ਕੋਈ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਤਾਂ ਇਹ ਸਾਨੂੰ ਅੱਗੇ ਵਧਣ ਵਿੱਚ ਮਦਦ ਕਰਦੀ ਹੈ। ਪਰ ਸਾਧ ਸੰਗਤ ਜੀ, ਇਹ ਇੱਛਾ ਮਾਇਆ ਦੇ ਜਲ ਵਿੱਚ ਵੀ ਫਸ ਜਾਂਦੀ ਹੈ। ਸਾਧ ਸੰਗਤ ਜੀ, ਉਸ ਵੇਲੇ ਇੱਕ ਬੰਧਨ ਜਿਹਾ ਬਣ ਜਾਂਦਾ ਹੈ, ਕਿਉਂਕਿ ਇੱਕ ਜਦੋਂ ਸਾਡੀ ਇੱਛਾ ਪੂਰੀ ਹੋ ਜਾਂਦੀ ਹੈ, ਦੂਸਰੀ ਇੱਛਾ ਖੜ੍ਹੀ ਹੋ ਜਾਂਦੀ ਹੈ, ਕਿਉਂਕਿ ਅਸੀਂ ਇੱਕ ਮੰਗ ਪੂਰੀ ਕਰਨ ਦੇ ਲਈ ਕਰਜ਼ਾ ਲੈ ਲੈਂਦੇ ਹਾਂ, ਕਰਜ਼ਾ ਚੁਕਾਉਣ ਦੇ ਲਈ ਹੋਰ ਮਿਹਨਤ ਕਰਦੇ ਹਾਂ। ਫਿਰ ਇਸੇ ਹੀ ਮਿਹਨਤ ਦੇ ਬੋਝ ਦੇ ਹੇਠਾਂ ਸਾਡਾ ਮਨ ਚਿੰਤਾ ਪਰੇਸ਼ਾਨੀ ਨਾਲ ਭਰ ਜਾਂਦਾ ਹੈ। ਫਿਰ ਇਹੀ ਚਿੰਤਾ ਸਾਡੀ ਆਤਮਾ ਦੀ ਸ਼ਾਂਤੀ ਨੂੰ ਖਤਮ ਕਰ ਦਿੰਦੀ ਹੈ। ਫਿਰ ਅਸਲ ਵਿੱਚ ਸਮੱਸਿਆ ਕਰਜ਼ਾ ਨਹੀਂ ਹੁੰਦੀ ਤੇ ਨਾ ਹੀ ਸਮੱਸਿਆ ਪੈਸੇ ਦੀ ਘਾਟ ਹੁੰਦੀ ਹੈ, ਨਾ ਹੀ ਸਮੱਸਿਆ ਮਾਇਆ ਦੀ ਘਾਟ ਹੁੰਦੀ ਹੈ। ਅਸਲ ਸਮੱਸਿਆ ਹੈ ਮਨ ਦੀ ਅਸ਼ਾਂਤੀ। ਜਦੋਂ ਮਨ ਵਿੱਚ ਚਿੰਤਾ ਵਸ ਜਾਂਦੀ ਹੈ ਤਾਂ ਫਿਰ ਸਾਧ ਸੰਗਤ ਜੀ ਅਸੀਂ ਪ੍ਰਭੂ ਤੋਂ ਦੂਰ ਹੋ ਜਾਂਦੇ ਹਾਂ। ਜਦੋਂ ਅਸੀਂ ਫਿਰ ਪਰਮਾਤਮਾ ਤੋਂ ਦੂਰ ਹੁੰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਦੂਰੀ ਬਣਾ ਲੈਂਦੇ ਹਾਂ, ਤਾਂ ਫਿਰ ਸਾਡੀਆਂ ਇੱਛਾਵਾਂ ਦਾ ਕੋਈ ਵੀ ਅੰਤ ਨਹੀਂ ਰਹਿ ਜਾਂਦਾ। ਅਸੀਂ ਇੱਕ ਦੌੜ ਭੱਜ ਵਿੱਚ ਫਸ ਜਾਂਦੇ ਹਾਂ, ਜਿੱਥੇ ਸਾਧ ਸੰਗਤ ਜੀ ਨਾ ਸਾਨੂੰ ਸ਼ਾਂਤੀ ਮਿਲਦੀ ਹੈ, ਨਾ ਸਕੂਨ ਮਿਲਦਾ ਹੈ। ਇਸ ਦੁਚਿੱਤੀ ਦਾ ਹੱਲ ਜਿਹੜਾ ਹੈ ਕੋਈ ਵੀ ਨਹੀਂ ਹੋ ਸਕਦਾ ਤੇ ਨਾ ਹੀ ਸਾਨੂੰ ਕਿਧਰੇ ਸਕੂਨ ਮਿਲਦਾ ਹੈ, ਨਾ ਹੀ ਸ਼ਾਂਤੀ ਮਿਲਦੀ ਹੈ। ਸਾਡੇ ਕੋਲ ਕੁਝ ਵੀ ਨਹੀਂ ਰਹਿ ਜਾਂਦਾ। ਫਿਰ ਸਾਧ ਸੰਗਤ ਜੀ ਸ਼ਬਦ ਨੂੰ ਪਾਠ ਨੂੰ ਕਰਨ ਦੀ ਵਿਧੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਵਿਧੀ ਕੀ ਹੈ, ਇਸ ਨੂੰ ਕਿਵੇਂ ਕਰਨਾ ਹੈ, 13 ਦਿਨ ਇਹ ਵਿਧੀ ਕਿਵੇਂ ਕਰਨੀ ਹੈ। ਸਾਧ ਸੰਗਤ ਜੀ ਜੇਕਰ ਤੁਸੀਂ ਪੂਰਨ ਸ਼ਰਧਾ ਤੇ ਪੂਰੇ ਧਿਆਨ ਨਾਲ ਇਸ ਪਾਠ ਨੂੰ ਕਰੋਗੇ, ਫਿਰ ਇਹ ਪਾਠ ਤੁਹਾਡੇ ਅੰਦਰ ਦੀ ਅਸ਼ਾਂਤੀ ਨੂੰ ਸ਼ਾਂਤੀ ਵਿੱਚ ਬਦਲ ਦੇਵੇਗਾ। ਆਓ ਜਾਣਦੇ ਹਾਂ ਅਸੀਂ 13 ਦਿਨ ਇਹ ਪਾਠ ਕਿਵੇਂ ਕਰਨਾ ਹੈ। ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਸਮੇਂ ਦੇ ਬਾਰੇ, ਤੇ ਸਭ ਤੋਂ ਵਧੀਆ ਸਮਾਂ ਹੈ ਬ੍ਰਹਮ ਮੁਹੂਰਤ, ਯਾਨੀ ਸੂਰਜ ਚੜ੍ਹਨ ਤੋਂ ਪਹਿਲਾਂ ਦਾ ਸਮਾਂ, ਜਿਸ ਨੂੰ ਕਿ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਸਾਧ ਸੰਗਤ ਜੀ ਇਹ ਸਮਾਂ ਆਤਮਿਕ ਸ਼ਕਤੀਆਂ ਨਾਲ ਭਰਪੂਰ ਹੁੰਦਾ ਹੈ। ਜੇਕਰ ਤੁਸੀਂ ਸਵੇਰੇ ਨਹੀਂ ਕਰ ਸਕਦੇ ਤਾਂ ਸਾਧ ਸੰਗਤ ਜੀ ਰਾਤ ਨੂੰ ਸੌਣ ਤੋਂ ਪਹਿਲਾਂ ਦਾ ਸਮਾਂ ਵੀ ਸ਼ੁੱਧ ਤੇ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ। ਸੋ ਸਾਧ ਸੰਗਤ ਜੀ ਦਿਨ ਦੀ ਸ਼ੁਰੂਆਤ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਕੁਝ ਸਮਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਧਿਆਨ ਵਿੱਚ ਲਗਾਉਣਾ ਹੈ। ਜੇਕਰ ਗੱਲ ਕੀਤੀ ਜਾਵੇ ਸਥਾਨ ਦੀ, ਤਾਂ ਸਾਧ ਸੰਗਤ ਜੀ ਤੁਸੀਂ ਆਪਣੇ ਘਰ ਵਿੱਚ ਕਿਸੇ ਵੀ ਸਥਾਨ ਤੇ ਜਿੱਥੇ ਤੁਹਾਨੂੰ ਸ਼ਾਂਤੀ ਮਹਿਸੂਸ ਹੋਵੇ, ਉੱਥੇ ਬੈਠ ਕੇ ਇਹ ਪਾਠ ਕਰ ਸਕਦੇ ਹੋ। ਚਾਹੇ ਤੁਸੀਂ ਇਹ ਪਾਠ ਬੈੱਡ ਦੇ ਉੱਪਰ ਬੈਠੋ ਜਾਂ ਉਸ ਸਮੇਂ ਬਿਸਤਰੇ ਦੇ ਉੱਪਰ ਬੈਠ ਕੇ ਵੀ ਕਰ ਸਕਦੇ ਹੋ, ਤਾਂ ਵੀ ਤੁਹਾਡਾ ਕੀਤਾ ਹੋਇਆ ਪਾਠ ਗੁਰੂ ਘਰ ਵਿੱਚ ਮਨਜ਼ੂਰ ਹੋਵੇਗਾ, ਤੁਹਾਡੇ ਵੱਲੋਂ ਕੀਤੀ ਹੋਈ ਅਰਦਾਸ ਮਨਜ਼ੂਰ ਹੋਵੇਗੀ। ਸਾਧ ਸੰਗਤ ਜੀ ਪਰਮ ਪਿਤਾ ਪਰਮੇਸ਼ਰ ਜੀ ਨੇ ਸਾਡੀ ਸ਼ਰਧਾ ਤੇ ਸਾਡੇ ਵਿਸ਼ਵਾਸ ਨੂੰ ਵੇਖਣਾ ਹੈ, ਨਾ ਕਿ ਜਗ੍ਹਾ ਨੂੰ ਵੇਖਣਾ ਹੈ ਕਿ ਅਸੀਂ ਕਿਸ ਜਗ੍ਹਾ ਤੇ ਬੈਠ ਕੇ ਪਾਠ ਕਰਦੇ ਹਾਂ। ਬਾਕੀ ਸਾਧ ਸੰਗਤ ਜੀ ਇਸ ਪਾਠ ਨੂੰ ਕਰਦੇ ਸਮੇਂ ਤੁਸੀਂ ਆਪਣੇ ਨਜ਼ਦੀਕ ਇੱਕ ਸਾਫ਼ ਗਲਾਸ ਵਿੱਚ ਪਾਣੀ ਭਰ ਸਕਦੇ ਹੋ, ਕਿਉਂਕਿ ਪਾਣੀ ਵਿੱਚ ਖਿੱਚਣ ਦੀ ਊਰਜਾ ਹੁੰਦੀ ਹੈ। ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਸਾਧ ਸੰਗਤ ਜੀ ਇਸ ਪਾਠ ਦੀ ਊਰਜਾ ਉਸ ਪਾਣੀ ਵਿੱਚ ਵੀ ਸਮਾ ਜਾਂਦੀ ਹੈ ਅਤੇ ਅਸੀਂ ਇਸ ਪਾਣੀ ਨੂੰ ਇਸਤੇਮਾਲ ਪੀਣ ਵਾਲੇ ਪਾਣੀ ਵਿੱਚ ਕਰ ਸਕਦੇ ਹਾਂ, ਘਰ ਦਾ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਿੱਚ ਕਰ ਸਕਦੇ ਹਾਂ।
ਇਸ ਪਾਠ ਨੂੰ ਕਰਨ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਆਪਣੇ ਮਨ ਦੇ ਅੰਦਰ ਆਪਣੇ ਮਨ ਦੀ ਜੋ ਵੀ ਪਰੇਸ਼ਾਨੀ ਹੈ, ਜੋ ਵੀ ਦਿੱਕਤ ਹੈ, ਉਸ ਨੂੰ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹਵਾਲੇ ਕਰ ਦੇਣਾ ਹੈ। ਕਹਿਣ ਦਾ ਭਾਵ ਹੈ, ਜ਼ਿੰਦਗੀ ਵਿੱਚ ਚਾਹੇ ਜਿੰਨੀ ਵੀ ਵੱਡੀ ਸਮੱਸਿਆ ਹੋਵੇ, ਪਰੇਸ਼ਾਨੀ ਹੋਵੇ, ਕੁਝ ਪਲਾਂ ਲਈ ਤੁਸੀਂ ਆਪਣੀ ਸਾਰੀ ਪਰੇਸ਼ਾਨੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਛੱਡ ਦੇਣੀ ਹੈ ਕਿ ਮੇਰੀ ਪਰੇਸ਼ਾਨੀ ਸਤਿਗੁਰੂ ਸੱਚੇ ਪਾਤਸ਼ਾਹ ਹੱਲ ਕਰਨਗੇ, ਜਾਂ ਫਿਰ ਆਪਣੇ ਉਸ ਅਸਥਾਨ ਤੇ ਬੈਠ ਕੇ ਤੁਸੀਂ ਇਹ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ, ਹੇ ਪਰਮਾਤਮਾ ਜੀ, ਮੇਰੀਆਂ ਇੱਛਾਵਾਂ ਤੇਰੇ ਹੁਕਮ ਵਿੱਚ ਹੀ ਪੂਰੀਆਂ ਹੋਣ, ਜੋ ਵੀ ਮੰਗਦਾ ਹਾਂ ਉਹ ਮੇਰੇ ਹਿੱਤ ਵਿੱਚ ਹੋਵੇ, ਪੂਰੀ ਕਰ ਦਿਓ ਹਰ ਅਰਦਾਸ, ਜੇਕਰ ਨਹੀਂ ਤਾਂ ਮੈਨੂੰ ਤੁਹਾਡੀ ਮਰਜ਼ੀ ਕਬੂਲ ਹੋ ਜਾਵੇ। ਸਾਧ ਸੰਗਤ ਜੀ, ਕਹਿਣ ਦਾ ਭਾਵ ਕਿ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਨੀ ਹੈ ਕਿ ਮੈਂ ਜੋ ਵੀ ਮੇਰੀ ਜ਼ਿੰਦਗੀ ਦੇ ਵਿੱਚ ਚੰਗਾ ਹੋਵੇ, ਤੁਸੀਂ ਉਸ ਜਿਹੜੀ ਇੱਛਾ ਹੈ ਉਹ ਜ਼ਰੂਰ ਪੂਰੀ ਕਰਿਓ, ਜੋ ਮੇਰੀ ਆਤਮਾ ਲਈ ਚੰਗਾ ਹੋਵੇ, ਜੋ ਤੁਹਾਡੀ ਮਰਜ਼ੀ ਦੇ ਵਿੱਚ ਹੋਵੇ, ਉਹੀ ਇੱਛਾ ਤੁਸੀਂ ਮੇਰੀ ਪੂਰੀ ਕਰ ਦਿਓ। ਤੁਹਾਡੀ ਇੱਛਾ ਅਨੁਸਾਰ, ਤੁਹਾਡੀ ਮਰਜ਼ੀ ਅਨੁਸਾਰ ਮੈਂ ਉਸ ਇੱਛਾ ਨੂੰ ਕਬੂਲ ਕਰ ਲਵਾਂ। ਇੱਦਾਂ ਹੀ ਕਹਿਣ ਤੋਂ ਭਾਵ ਅਸੀਂ ਉਸ ਪਾਠ ਦਾ ਜਾਪ ਕਰਨਾ। ਸੋ ਫਿਰ ਸਾਧ ਸੰਗਤ ਜੀ, ਅਜਿਹਾ ਜਾਪ, ਅਜਿਹਾ ਸ਼ਬਦ ਇਹ ਸਿਰਫ ਮਾਇਆ ਜਾਂ ਸੰਸਾਰਿਕ ਚੀਜ਼ਾਂ ਦੀ ਪ੍ਰਾਪਤੀ ਨਹੀਂ ਕਰਵਾਉਂਦਾ, ਸਗੋਂ ਅੰਦਰ ਦੀਆਂ ਇੱਛਾਵਾਂ ਨੂੰ ਪਵਿੱਤਰ ਕਰਦਾ ਹੈ। ਜਦੋਂ ਤੁਸੀਂ ਇਸ ਸ਼ਬਦ ਦਾ ਜਾਪ ਕਰਦੇ ਹੋ ਤਾਂ ਸਾਧ ਸੰਗਤ ਜੀ, ਮਨ ਵਿਚਲੇ ਸਾਰੇ ਕਲੇਸ਼, ਸਾਰੀਆਂ ਚਿੰਤਾਵਾਂ ਤੇ ਸਾਰੀ ਅਸ਼ਾਂਤੀ ਦੂਰ ਹੋ ਜਾਂਦੀ ਹੈ। ਫਿਰ ਸਾਡਾ ਸਰੀਰ ਫੁੱਲ ਵਾਂਗ ਹੌਲਾ ਹੋ ਜਾਂਦਾ ਹੈ, ਸਾਡਾ ਮਨ ਸ਼ਾਂਤ ਹੋ ਜਾਂਦਾ ਹੈ, ਸਾਡੀ ਰੂਹ ਨੂੰ ਸਕੂਨ ਮਿਲ ਜਾਂਦਾ ਹੈ। ਫਿਰ ਗੱਲ ਕਰਦੇ ਹਾਂ ਜੀ ਇਸ ਪਾਠ ਦੇ ਬਾਰੇ। ਸਾਧ ਸੰਗਤ ਜੀ, ਇਹ ਸ਼ਬਦ ਹੈ, ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੇ ਮਿਟਾਵੋ, ਸਿਮਰੋ ਜਾਸ ਬਿਸੰਭਰ ਏਕੇ, ਨਾਮ ਜਪਤ ਅਗਨਤ ਅਨੇਕੇ। ਤਾਂ ਫਿਰ ਸਾਧ ਸੰਗਤ ਜੀ, ਇਸ ਸ਼ਬਦ ਦੇ ਵਿੱਚ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਜਦੋਂ ਮਨੁੱਖ ਸਿਮਰਨ ਕਰਦਾ ਹੈ, ਨਾ ਸਿਰਫ ਇੱਕ ਵਾਰ ਸਗੋਂ ਆਪਣੇ ਹਰ ਸਾਹ ਨਾਲ, ਹਰ ਪਲ ਦੇ ਵਿੱਚ, ਸਾਧ ਸੰਗਤ ਜੀ, ਉਸ ਨੂੰ ਅਸਲੀ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਇਹ ਸੁੱਖ ਕਿਸੇ ਬਾਹਰੀ ਵਸਤੂ, ਧਨ ਜਾਂ ਸਫਲਤਾ ਨਾਲ ਜੁੜਿਆ ਨਹੀਂ ਹੁੰਦਾ। ਇਹ ਸੁੱਖ ਤਾਂ ਅੰਦਰੂਨੀ ਸ਼ਾਂਤੀ ਦਾ ਸੁੱਖ ਹੁੰਦਾ ਹੈ, ਜੋ ਤੁਹਾਡੇ ਹਿਰਦੇ ਨੂੰ ਸਕੂਨ, ਸੰਤੁਸ਼ਟੀ ਨਾਲ ਭਰ ਦਿੰਦਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਸਿਮਰਨ ਵਿੱਚ ਲੀਨ ਹੋ ਜਾਂਦੇ ਹਾਂ, ਸਾਡਾ ਮਨ ਪ੍ਰਭੂ ਦੀ ਯਾਦ ਵਿੱਚ ਰੰਗਿਆ ਜਾਂਦਾ ਹੈ। ਫਿਰ ਸਾਧ ਸੰਗਤ ਜੀ, ਇਹ ਰੰਗ ਤੁਹਾਡੇ ਜੀਵਨ ਨੂੰ ਹੋਰ ਸ਼ਾਂਤੀ ਭਰਿਆ ਬਣਾ ਦਿੰਦਾ ਹੈ। ਇਸ ਕਲਯੁੱਗ ਦੇ ਸਮੇਂ ਵਿੱਚ ਹਰ ਪਾਸੇ ਦੁੱਖ, ਮਾਇਆ ਦੇ ਜਾਲ ਵਿਛੇ ਹੋਏ ਹਨ। ਕਲ ਕਲੇਸ਼ ਤਨ ਮਾਹੇ ਮਿਟਾਵੋ। ਕਲਯੁੱਗ ਦੇ ਵਿੱਚ ਸਾਨੂੰ ਹਰ ਪਾਸਿਓਂ ਦੁੱਖ, ਚਿੰਤਾ ਤੇ ਮਾਇਆ ਦੇ ਜਾਲ ਮਿਲਦੇ ਹਨ, ਪਰ ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਸਿਮਰਨ ਦੀ ਸ਼ਕਤੀ ਨਾਲ ਇਹ ਸਾਰੇ ਕਲੇਸ਼, ਮਾਨਸਿਕ, ਸਰੀਰਕ ਅਤੇ ਆਤਮਾ ਦੇ ਸਾਰੇ ਰੋਗ ਮਿਟ ਜਾਂਦੇ ਹਨ।
ਜਿਵੇਂ ਸੂਰਜ ਦੀ ਰੌਸ਼ਨੀ ਵਿੱਚ ਬਰਫ਼ ਪਿਘਲ ਜਾਂਦੀ ਹੈ, ਉਸੇ ਤਰ੍ਹਾਂ ਹੀ ਸਿਮਰਨ ਦੀ ਰੌਸ਼ਨੀ ਸਾਡੇ ਮਨ ਦੀਆਂ ਸਾਰੀਆਂ ਚਿੰਤਾਵਾਂ ਨੂੰ ਖਤਮ ਕਰ ਦਿੰਦੀ ਹੈ। ਸਾਧ ਸੰਗਤ ਜੀ, ਇਹ ਸ਼ਬਦ ਸਾਡੇ ਸਰੀਰ ਅਤੇ ਮਨ ਵਿੱਚ ਵਸੀਆਂ ਤਕਲੀਫਾਂ ਨੂੰ ਦੂਰ ਕਰ ਦਿੰਦੇ ਹਨ, ਸਾਨੂੰ ਸ਼ੁੱਧ ਅਤੇ ਸ਼ਾਂਤਮਈ ਅਵਸਥਾ ਵਿੱਚ ਲੈ ਜਾਂਦੇ ਹਨ। ਸਿਮਰਿਓ ਜਾਸ ਬਿਸੰਬਰ ਏਕੈ, ਨਾਮ ਜਪਤ ਅਗਨਤ ਅਨੇਕੇ। ਸਾਧ ਸੰਗਤ ਜੀ, ਇਹ ਪੰਕਤੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਇੱਕ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ, ਜਿਸ ਨੇ ਸਾਰੀ ਸ੍ਰਿਸ਼ਟੀ ਦਾ ਜੋ ਭਾਰ ਹੈ ਆਪਣੇ ਹੱਥ ਵਿੱਚ ਚੁੱਕਿਆ ਹੋਇਆ ਹੈ। ਸਾਧ ਸੰਗਤ ਜੀ, ਉਹ ਪ੍ਰਭੂ ਜੋ ਸਭ ਕੁਝ ਕਰ ਸਕਦਾ ਹੈ, ਤਾਂ ਸਾਧ ਸੰਗਤ ਜੀ, ਉਹ ਸਾਡੀ ਰੂਹ ਨੂੰ ਹਰ ਇੱਛਾ ਨੂੰ ਪੂਰੀ ਕਰਨ ਦੀ ਵੀ ਸਮਰੱਥਾ ਰੱਖਦਾ ਹੈ। ਤਾਂ ਜਦੋਂ ਅਸੀਂ ਉਸ ਇੱਕ ਸ਼ਬਦ ਦਾ ਜਾਪ ਕਰਦੇ ਹਾਂ, ਸਾਡੀਆਂ ਸਾਰੀਆਂ ਇੱਛਾਵਾਂ ਪਰਮਾਤਮਾ ਜੀ ਦੀ ਮਰਜ਼ੀ ਦੇ ਅਧੀਨ ਪੂਰੀਆਂ ਹੋ ਜਾਂਦੀਆਂ ਹਨ। ਅਸੀਂ ਹੁਣ ਮੰਗਣ ਵਾਲੇ ਨਹੀਂ ਰਹਿੰਦੇ, ਅਸੀਂ ਉਸ ਦੀ ਮਰਜ਼ੀ ਵਿੱਚ ਰੰਗੇ ਹੋਏ ਜੀਵ ਬਣ ਜਾਂਦੇ ਹਾਂ। ਨਾਮ ਜਪਤ ਅਗਨਤ ਅਨੇਕੇ, ਜਿਸ ਨੇ ਵੀ ਇਹ ਸ਼ਬਦ ਦਾ ਜਾਪ ਕੀਤਾ ਉਸ ਨੂੰ ਅਣਗਿਣਤ ਤੇ ਅਨੇਕਾਂ ਫਲ ਪ੍ਰਾਪਤ ਹੋ ਜਾਂਦੇ ਹਨ। ਰੂਹ ਨੂੰ ਸ਼ਾਂਤੀ ਮਿਲ ਜਾਂਦੀ ਹੈ। ਸਾਧ ਸੰਗਤ ਜੀ, ਅੰਦਰ ਦਾ ਸਕੂਨ ਮਿਲ ਜਾਂਦਾ ਹੈ, ਜੋ ਕਿ ਸਾਡੇ ਲਈ ਸਭ ਤੋਂ ਵਧੀਆ ਹੁੰਦਾ ਹੈ। ਇਹ ਪਾਠ ਦਾ ਸ਼ਬਦ ਦਾ ਜਾਪ ਤੁਸੀਂ ਜ਼ਰੂਰ ਕਰਦੇ ਹੀ ਰਹਿਣਾ ਹੈ। ਸਭ ਤੋਂ ਵੱਡੀ ਤੁਹਾਡੀ ਇੱਛਾ ਕੋਈ ਪੂਰੀ ਹੋ ਜਾਵੇਗੀ, ਤੁਹਾਡੀ ਰੂਹ ਪਰਮਾਤਮਾ ਨਾਲ ਜੁੜ ਜਾਵੇਗੀ। ਉਹ ਹੁਣ ਸੰਸਾਰਿਕ ਮਾਇਆ ਦੀ ਬਜਾਏ ਪ੍ਰਭੂ ਦੀ ਹਜ਼ੂਰੀ ਵਿੱਚ ਪਰਮਾਤਮਾ ਜੀ ਦੀ ਯਾਦ ਨੂੰ ਮੰਗਣ ਲੱਗ ਜਾਣਗੇ ਕਿ ਸਾਡੇ ਹਿਰਦੇ ਵਿੱਚ ਪਰਮਾਤਮਾ ਵਸ ਜਾਵੇ। ਸਾਧ ਸੰਗਤ ਜੀ, ਤੁਸੀਂ 13 ਦਿਨ ਇਸ ਸ਼ਬਦ ਦਾ ਜਾਪ ਕਰਕੇ ਵੇਖ ਲਿਓ, ਵੇਖਿਓ ਪਰਮਾਤਮਾ ਜੀ ਦੀ ਕਿਵੇਂ ਤੁਹਾਡੇ ਤੇ ਕਿਰਪਾ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।